ਪੰਜਾਬ ਵਾਸੀਓ ਸਾਵਧਾਨ, ਰੇਲਵੇ ਵਿਭਾਗ ਦੀ ਵੱਡੀ ਅਣਗਹਿਲੀ ਕਾਰਨ ਰੇਲਵੇ ਲਾਈਨਾਂ ਹੇਠੋਂ ਬਣੇ ਆਵਾਜਾਈ ਲਈ ਅੰਡਰ ਬ੍ਰਿਜ ਪਾਣੀ ਨਾਲ ਭਰੇ ਪਏ ਆ। ਥੋੜਾ ਜਿਹਾ ਵੀ ਮੀਂਹ ਪੈਂਦਾ ਹੈ ਤਾਂ ਇਹ ਜਿਹੜੇ ਬ੍ਰਿਜ ਆ, ਇਹ ਪਾਣੀ ਨਾਲ ਭਰ ਜਾਂਦੇ ਆ ਤੇ ਇਸ ਵਿੱਚੋਂ ਲੰਘਣਾ ਮੁਸ਼ਕਲ ਹੋ ਜਾਂਦਾ। ਕਈ ਵਾਰੀ ਅਣਜਾਣਪੁਣੇ 'ਚ ਰਾਹਗੀਰ ਇਹਦੇ ਵਿੱਚ ਫਸ ਜਾਂਦੇ ਆ। ਹਨੇਰੇ ਸਵੇਰੇ ਫਸਿਆ ਰਾਹਗੀਰ ਮੌਤ ਨੂੰ ਸੱਦਾ ਦੇਣ ਬਰਾਬਰ ਹੈ। ਇਸ ਲਈ ਜਰਾ ਸੰਭਲ ਕੇ ਸਾਵਧਾਨੀ ਨਾਲ ਜਾਓ। ਜਦੋਂ ਵੀ ਤੁਸੀਂ ਰੇਲਵੇ ਅੰਡਰ ਬ੍ਰਿਜ ਲੰਘਣਾ ਹੈ, ਉੱਥੋਂ ਦੇਖ ਕੇ, ਪਾਣੀ ਭਰਿਆ ਵੇਖ ਕੇ ਕਦੇ ਵੀ ਰਿਸਕ ਨਾ ਲਓ। ਰੇਲਵੇ ਬ੍ਰਿਜ ਬੂਟੇ ਵਾਲੇ ਤੋਂ ਵਜੀਦਪੁਰ ਰਸਤਾ ਪੂਰੀ ਤਰ੍ਹਾਂ ਬੰਦ ਆ ਤੇ ਹੋਰ ਵੀ ਅਨੇਕਾਂ ਜਿਹੜੇ ਰੇਲਵੇ ਬ੍ਰਿਜ ਉਹਨਾਂ ਦੇ ਬੰਦ ਹੋਣ ਦੀਆਂ ਸੂਚਨਾਵਾਂ ਮਿਲ ਰਹੀਆਂ। ਦੇਖਣਾ ਬੂਟੇ ਵਾਲੇ ਰੇਲਵੇ ਬ੍ਰਿਜ ਦੇ ਤੁਹਾਨੂੰ ਦਿਖਾਉਣੇ ਆ ਲਾਈਵ ਦ੍ਰਿਸ਼।
ਆਹ ਦੇਖੋ ਜੀ, ਰੇਲਵੇ ਲਾਈਨ ਫਿਰੋਜ਼ਪੁਰ ਤੋਂ ਬਠਿੰਡਾ ਸੀ ਫਾਟਕ ਨੰਬਰ ਸੀ ਬਵੰਜਾ। ਮੀਂਹ ਜਲੰਧਰ ਹੁੰਦਾ, ਇਹਨੂੰ ਪਹਿਲਾਂ ਹੀ ਬੰਦ ਕਰ ਦਿੰਦੇ ਆ। ਅਸੀਂ ਇਹਨਾਂ ਨੂੰ ਕਹਿ ਕਹਿ ਕੇ ਥੱਕ ਗਏ ਆ ਵੀ ਇੱਥੋਂ ਘਾਰਾਂ ਪਈਆਂ ਹੋਈਆਂ ਨੇ, ਜੇਸੀਬੀ ਨਾਲ ਬੰਦ ਕਰ ਦਿਓ। ਹੁਣ ਆ ਕੇ ਇਹਨਾਂ ਨੇ ਬੋਰਡ ਲਾ ਦਿੱਤੇ ਆ ਤੇ ਮਹਿਕਮੇ ਦੇ ਬੰਦੇ ਆ ਗਏ ਸਾਰੇ ਤੇ ਮਿੱਟੀ ਪਾਉਣ ਨਹੀਂ ਆਏ। ਇਹਨੂੰ ਕਲੀ ਕਰਨ ਤੇ ਜ਼ੋਰ ਦਿੱਤੀ ਰੱਖਿਆ ਤੇ ਕਲੀ ਤੋਂ ਬਿਨਾਂ ਕੁਝ ਨਹੀਂ। ਸਾਰਾ ਪੁਲ ਪਾਣੀ ਨਾਲ ਭਰ ਗਿਆ। ਪਾਣੀ ਇੰਨੇ ਜ਼ੋਰ ਨਾਲ ਪੈ ਰਿਹਾ ਵਿੱਚ, ਤੁਹਾਨੂੰ ਦੱਸ ਨਹੀਂ ਸਕਦੇ। ਇਹ ਹੁਣ ਛੇ ਮਹੀਨੇ ਫਾਟਕ ਬੰਦ ਹੀ ਰਹਿਣਾ ਸਾਡਾ ਪੁਲ। ਇੱਥੋਂ ਬੱਚੇ ਸਕੂਲ ਬਜੀਦਪੁਰ ਸਾਹਿਬ ਪੜ੍ਹਨ ਜਾਂਦੇ ਆ ਤੇ ਉਹ ਉਹਨਾਂ ਨੂੰ ਵੀ ਲਾਂਘਾ ਟਾਪਾ ਬੰਦ ਆ ਜੀ। ਜੇ ਕੋਈ ਹਾਦਸਾ ਵਾਪਰ ਜੇ, ਫਿਰ ਕਹਿ ਦਿੰਦੇ ਜੀ ਮਾੜਾ ਹੋਇਆ। ਇਹਨਾਂ ਨੂੰ ਘੱਟ ਤੋਂ ਘੱਟ ਸੌ ਵਾਰ ਕੰਪਲੇਂਟ ਲਿਖਾਈ ਆ, ਜੇਸੀਬੀ ਨਾਲ ਪਾਸੇ ਮਿੱਟੀ ਲਵਾ ਦਿਓ। ਇਹਨਾਂ ਨੇ ਅੱਜ ਤੱਕ ਮਿੱਟੀ ਵਾਲਾ ਕੰਮ ਕੋਈ ਨਹੀਂ ਕੀਤਾ ਜੀ। ਆਹ ਦੇਖੋ ਜੀ, ਪਾਣੀ ਐ ਪੈਣ ਡਿਆ ਜਿਵੇਂ ਮੀਂਹ ਜਲੰਧਰ ਆ, ਪੁਲ ਦੇ ਪਾਣੀ ਅੰਦਰ ਆ, ਕਾਰਾਂ ਪੈਣ ਡੀਆਂ, ਕੋਈ ਸਾਰਾ ਕੰਮ ਬੰਦ। ਖੂਹ ਮਿੱਟੀ ਨਾਲ ਭਰੇ ਹੋਏ ਆ। ਮਾੜੀ ਜੀ ਬਾਰਿਸ਼ ਹੋ ਜੇ, ਫੁੱਟ ਫੁੱਟ ਪਾਣੀ ਖੜ ਜਾਂਦਾ। ਖੂਹਾਂ ਦੇ ਵਿੱਚ ਮਿੱਟੀ ਭਰੀ ਹੋਈ ਆ। ਇਹਨੂੰ ਕਲੀ ਕਰਨ ਤੇ ਜ਼ੋਰ ਦਿੱਤੀ ਰੱਖਿਆ ਤੇ ਸਫਾਈ ਵਾਲਿਆਂ ਦੇ ਵੱਲ ਕੋਈ ਕਿਸੇ ਨੇ ਧਿਆਨ ਨਹੀਂ ਦਿੱਤਾ। ਠੇਕੇਦਾਰ ਆਏ ਆ, ਉਹ ਆਪਦਾ ਕੰਮ ਕਰਕੇ ਪੈਸੇ ਲੈ ਕੇ ਜਿੰਨੀ ਮਿੱਟੀ, ਬਜਰੀ, ਰੋੜਾ ਸਾਰਾ ਵਿੱਚ ਪੁਲ 'ਚ ਛੱਡ ਗਏ। ਆਵਾਜਾਈ ਸਾਰੀ ਬੰਦ ਰਹਿੰਦੀ ਆ। ਸਾਰਾ ਪਿੰਡ ਦੁਖੀ ਹੁੰਦਾ ਰਹਿੰਦਾ। ਸੀ ਬਵੰਜਾ ਫਾਟਕ ਫਿਰੋਜ਼ਪੁਰ ਤੋਂ ਬਠਿੰਡਾ ਰੇਲਵੇ ਲਾਈਨ, ਦੇਖੋ ਜੀ ਪਾਣੀ, ਅਜੇ ਮੀਂਹ ਜਲੰਧਰ ਆ ਤੇ ਪਾਣੀ ਫਾਟਕ ਦੇ ਅੰਦਰ ਆ। ਵੇਖੋ ਜੀ ਕੀ ਹਾਲ ਤੇ ਕੀ ਬਣਿਆ ਪਿਆ ਜੀ। ਪਾਣੀ ਇਹ ਫੁੱਲ ਭਰ ਜਾਣਾ, ਇਹਨਾਂ ਦੀ ਕਲੀ ਕੁਲੀ ਸਾਰੀ ਮੈਲੀ ਹੋ ਜਾਣੀ ਆ ਜਿਹੜੀ ਕਲੀ ਕੀਤੀ ਇਹਨਾਂ ਨੇ। ਕਲੀ ਦਾ ਅੱਵਲ ਦਾ ਬਿੱਲ ਦੇ ਦਿੱਤਾ ਹੁਣ, ਨਹੀਂ ਤਾਂ ਠੇਕੇਦਾਰਾਂ ਨੂੰ ਬਿੱਲ ਦੇ ਦਿੱਤਾ, ਠੇਕੇਦਾਰਾਂ ਨੇ ਬਜਰੀ ਨਹੀਂ ਕੱਢੀ, ਕੁਛ ਨਹੀਂ। ਸਾਰਾ ਪੁਲ ਪਾਣੀ ਨਾਲ ਦਸ ਦਸ ਬਾਰਾਂ ਬਾਰਾਂ ਫੁੱਟ ਭਰ ਗਿਆ, ਛੇ ਸੱਤ ਫੁੱਟ ਰਹਿ ਗਿਆ। ਘੰਟੇ ਕੁ ਤੱਕ ਉਹ ਵੀ ਸਾਰਾ ਭਰ ਜੂਗਾ। ਆਹ ਦੇਖੋ ਜੀ ਹਾਲ, ਆਵਾਜਾਈ ਸਾਰੀ ਬੰਦ ਆ। ਸਕੂਲ ਵਾਲੇ ਬੱਚੇ, ਜਾਮਨੀ ਸਾਹਿਬ ਗੁਰਦੁਆਰਾ ਨੂੰ ਸੰਗਤ ਜਾਂਦੀ ਆ, ਇਤਿਹਾਸਕ ਗੁਰਦੁਆਰਾ। ਕੋਈ ਹਾਲ ਨਹੀਂ ਜੀ ਇਹਨਾਂ ਦਾ। ਆਹ ਦੇਖੋ ਜੀ ਕੀ ਬਣਿਆ ਪਿਆ ਜੀ। ਆਹ ਸਾਰਾ ਫਾਟਕ ਵੇਖੋ ਜੀ ਪਾਣੀ ਨਾਲ ਭਰਿਆ ਪਿਆ।
ਹੁਣ ਰੇਲਵੇ ਦੇ ਮੁਲਾਜ਼ਮ ਆ ਕੇ ਬੈਠ ਗਏ ਆ ਤੇ ਬੋਰਡ ਦਿੱਤਾ ਲਾ ਇਹਨਾਂ ਨੇ ਤੇ ਕਰਤਾ ਬੰਦ ਸਾਰਾ ਕੁਝ। ਆਹ ਦੇਖੋ ਜੀ ਇਹਨਾਂ ਦਾ ਕੀ ਹਾਲ ਚਾਲ ਤੇ ਕੀ ਗੱਲਬਾਤ ਆ। ਹੁਣ ਇਹਨਾਂ ਨੇ ਇੱਥੇ ਪੰਜ ਮੁਲਾਜ਼ਮ ਬਹਾਤੇ ਆ। ਆ ਕੈਮਰਾ ਪੁੱਠਾ ਚਲਾ। ਸਾਰੇ ਮਹਿਕਮੇ ਨੂੰ ਟੈਲੀਫੋਨ ਕਰ ਕਰਕੇ ਥੱਕ ਗਏ ਆ। ਪੁੱਠਾ ਚਲਾਤਾ ਕੈਮਰਾ। ਆਹ ਦੇਖੋ, ਹੁਣ ਬੈਗ ਚੱਕ ਕੇ ਭੱਜ ਚੱਲੇ ਆ। ਕੀ ਹਾਲ ਤੇ ਦੇਖੋ, ਕੈਮਰਾ ਪੁੱਠਾ ਚਲਾਤਾ। ਆਹ ਦੇਖੋ, ਕੈਮਰਾ ਪੁੱਠਾ ਚਲਾਤਾ। ਆਹ ਲਾਤੇ ਬੋਰਡ, ਇਹ ਸਿੱਧਾ ਹੀ ਆ। ਆਹ ਹੁਣ ਮਹਿਕਮੇ ਵਾਲੇ ਸਾਰੇ ਆ ਲਾ ਕੇ ਬੋਰਡ ਤੇ ਸਾਰੇ ਮਿਸਤਰੀ ਗੋਲ ਕਰਕੇ ਦੂਰ ਚੱਲੇ ਆ, ਜਾ ਰਹੇ ਆ।